ਜੀ ਸਾਂਝੇ ਪੰਜਾਬ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ ਆਪਾਂ ਗੱਲਬਾਤ ਕਰਦੇ ਆ ਜੀ ਪੰਜਾਬੀ ਗੀਤਕਾਰ ਜਿਹੜੇ ਹੈਗੇ ਨੇ ਬਹੁਤ ਹੀ ਫੇਮਸ ਬੜੇ ਕਮਾਲ ਦੀ ਲਿਖਤ ਉਹਨਾਂ ਦੀ ਗੀਤਕਾਰ ਜੱਗਾ ਤੱਜੋ ਕੇ ਆਓ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਆ ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਦੇ ਵਿੱਚ ਜੀ ਬਹੁਤ ਸਾਰਾ ਤੁਹਾਡਾ ਵੀ ਤੇ ਆ ਕਿਹੜੇ ਕਿਹੜੇ ਜਿਹੜੇ ਹਸੇ ਕਲਾਕਾਰ ਨੇ ਜਿਨ੍ਹਾਂ ਨੇ ਤੁਹਾਡੇ ਜੀ ਗੀਤ ਗਾਏ ਨੇ ਜੀ ਸਾਡੀ ਜੀ ਹਾਕਮ ਬਖਤੜੀ ਵਾਲਾ ਮਿੱਠਾ ਦਾ ਸਾਨੀ ਹਾਂਜੀ ਕਰਤਾਰ ਰਮਲਾ ਹਾਂਜੀ ਅਮਰਜੀਤ ਜ਼ਿੰਗੀਨਾ ਹਾਂਜੀ ਤੇ ਬਾ ਸਿੰਘ ਬਾਜ ਬਾ ਸਿੰਘ ਬਾਜ ਜੀ ਹਾਂ ਬੈਠ ਬੁੜੇ ਦੇ ਤਾਂਗੇ ਤੇ ਤੈਨੂੰ ਸ਼ੈਅ ਕਰਨਾ ਬੈਠ ਬੁੜੇ ਦੇ ਤਾਂਗੇ ਤੇ ਸ਼ੈਅ ਕਰਾ ਮਾ ਨਹੀਂ ਬਹੁਤ ਮਕਬੂਲ ਹੋਏ ਸੀ ਕੀ ਤੇ ਤਰ੍ਹਾਂ ਦੇ ਹਾਂ ਕਰਤਾ ਸਿੰਘ ਰਮਲਾ ਜੀ ਕਰਤਾ ਰਮਲਾ ਗੱਲ ਉੱਡ ਗਈ ਪਿਆਰ ਦੀ ਹਾਂ ਜੀ ਇਹ ਚ ਜੀ ਸੀ ਆਪਣਾ ਤੇਰੀ ਮਾਤਾ ਮਲੀ ਹੈ ਮਾਰੀ ਟੂਰਨਾਮੈਂਟ ਚ ਮਣੇ ਖਿਡਾਰੀ ਲਾਮੇ ਅੰਪਰਾ ਵਿੱਚ ਡਾੜੀ ਮਤਮੂਲ ਨਰਦਲ ਠੀਕ ਹੈ ਪਤਾ ਪਿਆ ਵੀ ਰਾਤ ਨੂੰ ਕੌਡੀ ਕੌਡੀ ਕਰਦਾ ਵੀ ਠੀਕ ਹੈ ਜੀ ਤੇ ਬਹੁਤ ਵਧੀਆ ਹਿੱਟ ਵੀਜ਼ਾ ਹੋਇਆ ਸੀ ਇੱਕ ਥੋੜਾ ਜੀ ਮੈਂ ਬਹੁਤ ਮਸ਼ਹੂਰ ਜਿਹੜਾ ਗੀਤ ਹੋਇਆ ਨਾ ਮੈਂ ਸੁਣਿਆ ਸੀਗਾ ਜੀ ਮੇਜਰ ਰਸਤਾਨੀ ਸਾਭ ਦੀ ਆਵਾਜ਼ ਦੇ ਵਿੱਚ ਵੀ ਸੁਣਿਆ ਉਹ ਤੇ ਇੱਕ ਜਿਹੜੇ ਅੱਜ ਦੇ ਜਿਹੜੇ ਕਲਾਕਾਰ ਚੱਲ ਰਹੇ ਨੇ ਹਰਜੰਗ ਬਰਾੜ ਆਦ ਗੁਰੂ ਦੇ ਮਿਊਜ਼ਿਕ ਦੇ ਥੋੜਾ ਗਾਣਾ ਸੁਣਿਆ ਸੀ ਇੱਕ ਸਾੜੀ ਗੀਤ ਹਾਂਜੀ ਤੇ ਉਹਦੇ ਜੇ ਤੁਸੀਂ ਬੋਲ ਨੀਨਾਂ ਬੰਨ ਤੋ ਪਾਲੀ ਖਾਊ ਬਾਨ ਚੱਗਾ ਤਾ ਜੁਕੇ ਨਜ਼ਰ ਤਾ ਨਹੀਂ ਸਾੜੀ ਮੱਖਣਾ ਉਹ ਗੀਤ ਸੀਗਾ ਜੀ ਜਦੋਂ ਅਸੀਂ ਗੀਤ ਨੂੰ ਰਿਕਾਰਡ ਕਰਾਉਣ ਲੱਗੇ ਹਾਂਜੀ ਉਦੋਂ ਮਤਲਬ ਕਿ ਬਠਿੰਡੇ ਵਾਲਾ ਕੰਪਨੀ ਦਾ ਮਾਲਕ ਹਾਂਜੀ ਤੇ ਉਹ ਵੀ ਸਾਡੇ ਕੋਲੇ ਸੀਗਾ ਬਾਈ 메ਜਰ ਰਸਤਾ ਨਹੀਂ ਸੀ ਬਾਈ 메ਜਰ ਰਸਤਾ ਨਹੀਂ ਸੀ ਇਹ ਇਹਦੇ ਵਿੱਚ ਇੱਕ ਸ਼ਬਦ ਕਰਿਆੜੀ ਆਉਂਦਾ ਸੀ ਕਰਿਆੜੀ ਠੀਕ ਹੈ ਜੀ ਸੌ ਬਾਪੂ ਦੀ ਬਲਾਈ ਸੁਣੀ ਲੱਗਦੀ ਮੇਲੇ ਦੀ ਮੈਨੂੰ ਸਾੜੀ ਮੱਕਣਾ ਹਾਂਜੀ ਤੇ ਉਹ ਜਦੋਂ ਕਰਿਆੜੀ ਸ਼ਬਦ ਆਇਆ ਤੇ ਉਹ ਕਹਿੰਦਾ ਵੀ ਯਾਰ 메ਜਰ ਇਹ ਗੀਤ ਮਤਲਬ ਕਿ ਆਪਾਂ ਰਿਕਾਰਡ ਕਰਾਉਂਦੇ ਨਹੀਂ ਠੀਕ ਹੈ ਜੀ ਵੀ ਇਹ ਚ ਕਰਿਆੜੀ ਸ਼ਬਦ ਆਉਂਦਾ ਠੀਕ ਹੈ ਜੀ 메ਜਰ ਕਹਿੰਦਾ ਵੀ ਮੈਂ ਇਹ ਗੀਤ ਇਹ ਰਿਕਾਰਡ ਆ ਹੀ ਕਰਾਊਗਾ ਸਾਰੇ ਲੋਕਾਂ ਨੂੰ ਸਾਰੇ ਕਲਾਕਾਰਾਂ ਨੂੰ ਜੱਤੀ ਜੱਤੀ ਕਰਦਿਆਂ ਨੂੰ ساری ਉਮਰ ਲੰਗੀ ਠੀਕ ਹੈ ਜੀ ਵੀ ਇਹ ਇੱਕ ਗੀਤ ਚ ਕਰਿਆ ਦੀ ਸ਼ਬਦ ਇੱਕ ਸ਼ਬਦ ਆਉਂਦਾ ਹੈ ਹਾਂਜੀ ਹਾਂਜੀ ਵੀ ਮੈਂ ਇਹਨੂੰ ਐਵੇਂ ਜਿਵੇਂ ਕਰਾਉਂਗਾ ਮੇਰੇ ਨੇ ਹਿੰਡ ਭਗਾ ਜੀ ਹਾਂਜੀ ਰੁਕ ਗਾਣਾ ਹੋਦੋਂ ਤੋਂ ਬਾਅਦ ਕਰਾਇ ਜੀ ਫਿਰ ਕਰਾਂਗੇ ਹਾਂ ਅਖਾੜਾਂ ਮੇ ਇਧਰ ਦਾ ਟੀਮ ਚ ਹਾਂਜੀ ਤੇ ਉਹ ਗੀਤ ਮੇਰੇ ਮਿਲ ਆਇਆ ਲੈ ਮੈਨੂੰ ਸਾਰੀ ਮਖਣਾ ਹਾਂਜੀ ਜੇ ਉਹਦੇ ਦੋ ਬੋਲ ਯਾਦ ਨਹੀਂ ਤਾਂ ਜ਼ਰੂਰ ਸੁਣਾਓ ਜੀ ਤੁਸੀਂ ਜੀ ਤੰਨਾ ਮੀਰੇ ਆ ਮੈਂ ਗਈ ਸ਼ਹਿਰ ਕਰ ਲਵੀ ਠੀਕ ਹੈ ਜੀ ਕੰਨ ਕਰਕੇ ਸੁਣ ਮੇਰੀ ਗੱਲ ਵੀ ਠੀਕ ਹੈ ਜੀ ਮੇਰੇ ਕਾਲਜ ਚ ਪਈ ਜਾਂਦੇ ਸਾਲ ਵੀ ਵੇਖ ਰਿਆਣੀ ਮੱਖਣਾ ਸੋਹ ਬਾਪੂ ਦੀ ਬਲਾਈ ਸੋਹਣੀ ਲੱਗਦੀ ਵੀ ਲਏ ਮੈਨੂੰ ਸਾੜੀ ਮੱਖਣਾ ਠੀਕ ਹੈ ਜੀ ਸਾੜੀ ਲੈਣੀ ਆ ਤੂੰ ਲੈਣਾ ਵੀ ਸ਼ੱਕ ਨਹੀਂ ਪਰ ਪਰਤਣਾ ਹੁੰਦਾ ਉਹ ਨਾ ਕੱਖ ਨਹੀਂ ਜਦੋਂ ਹਵਾ ਦਿੰਦੀ ਪਰਲਾ ਜੇ ਚੱਕਣੀ ਹਰ ਕੋਈ ਹੋ ਕੇ ਪਰਦਾ ਕੋਈ ਬਾਜ਼ੂ ਗੱਥਿਆ ਪਰਲਾ ਕਹਿੰ ਕੇ ਮੈਂ ਤਾਂ ਇਸ ਗੱਲਾਂੋਂ ਡਰਦਾ ਕਿਲੋਮੀਟਰ ਦਾ ਬਹੁਤ ਮਕਬੂਲ ਹੋਇਆ ਸੀ ਗੀਤ ਜੀ ਇਹ ਹਾਂਜੀ ਤੇ ਹੋਰ ਜਿਹੜੇ ਤੁਹਾਡੇ ਮੰਨ ਲਓ ਜਿਵੇਂ ਨਾਮਵਰ ਕਲਾਕਾਰ ਜਿਹੜੇ ਹੈਗੇ ਨੇ ਉਹਨਾਂ ਦੇ ਗੀਤ ਮੈਂ ਸੁਣੇ ਜੀ ਮੈਂ ਆਪਣੀ ਉਮਰ ਦੇ ਵਿੱਚ ਜਦੋਂ ਮੈਂ ਮੰਨ ਲਓ ਕਹਿੰਦੇ ਆ ਵੀ ਪਿੱਛੇ ਜੇ ਕੁਝ ਕੁ ਸਾਲਾਂ ਦੇ ਵਿੱਚ ਵਿੱਚ ਜਿਵੇਂ ਹਰਦੇਵ ਮਾਈ ਨੰਗਲ ਸਾਹਿਬ ਹੋ ਗਏ ਜੀ ਹਾਂਜੀ ਹਾਂਜੀ ਤੇ ਭਪਿੰਦਰ ਗੱਲ ਸਾਹਿਬ ਹੋ ਗਏ ਉਹਨਾਂ ਦੀ ਟੇਪ ਜਿਹੜੀ ਛਣ ਛਣ ਟੇਪ ਚੱਲੀ ਸੀ ਉਹਦੇ ਬਾਰੇ ਕੋਈ ਰਾਜ ਦੀਆਂ ਗੱਲਾਂ ਵੀ ਤੁਹਾਡੇ ਕੋਲ ਮੇਰੇ ਖਿਆਲ ਆ ਵੀ ਲਕੋਈਆਂ ਹੋਈਆਂ ਹੈਗੀਆਂ ਨੇ ਵੀ ਕਿਸ ਤਰ੍ਹਾਂ ਉਹ ਟੇਪ ਦਾ ਨਾਮ ਰੱਖਿਆ ਸੀਗਾ ਜੀ ਉਹ ਦੇਖੋ ਇਹ ਮਤਲਬ ਕਿ ਜਿਹੜਾ ਟੈਕ ਪਦਨਾਮ ਰੱਖਿਆ ਸੀ ਉਹ ਤਾਂ ਨਹੀਂ ਮੈਨੂੰ ਬੱਲਾ ਕਿਉਂਕਿ ਉਹਨਾਂ ਦੇ ਉੱਥੇ ਕੰਪਨੀ ਵਾਲਿਆਂ ਨਾਲ ਆਪਣੀ ਸਹੀ ਨਹੀਂ ਸੀ ਰਿਲੇਸ਼ਨ ਹਾਂਜੀ ਹਾਂਜੀ ਭਪਿੰਦਰ ਨੇ ਜੀਤ ਦਿੱਤਾ ਸੀ ਆਪਾਂ ਠੀਕ ਹੈ ਜੀ ਉਸੇ ਨਹੀਂ ਉਹਦੇ ਪੈਸੇ ਦਿੱਤੇ ਵੀ ਆਪਾਂ ਨੂੰ ਠੀਕ ਹੈ ਜੀ ਵੀ ਉਹ ਮਤਲਬ ਕਿ ਉਹਨਾਂ ਨੇ ਹੀ ਜ਼ੋਰ ਘਾੜ ਕਰਾਇਆ ਸੀ ਉਹ ਗਾਣਾ ਬੜਾ ਪਿਆਰਾ ਗੀਤ ਸੀਗਾ ਜੀ ਉਹ ਹਾਂਜੀ ਕਾਹ ਕੋਣ ਬਣ ਤਿਆਰ ਕੋਈ ਕਿ ਆਪਾਂ ਨੂੰ ਹਟ ਗਈ ਹਾਂਜੀ ਹਾਂਜੀ ਮੈਂ ਕੀ ਕਰਾਂ ਸਾਰਾ ਬੀਨੂਆਂ ਦੀ ਗਰ ਵਿੱਚ ਭੁਗਦੀ ਹੈ ਹਾਂਜੀ ਹਾਂਜੀ ਹੂੰ ਤੇ ਉਹ ਗੀਤ ਦੇ ਬੋਲ ਬਹੁਤ ਵਧੀਆ ਸੀ ਤੇ ਇੱਕ ਗੀਤ ਥੋੜਾ ਹੋਰ ਵੀ ਐ ਸੀਗਾ ਜੀ ਹਰਦੇਵ ਮੈਨਗਲ ਸਾਹਿਬ ਦੀ ਟੇਪ ਦੇ ਵਿੱਚ ਜੀ ਹਾਂਜੀ ਹਾਂਜੀ ਉਹ ਉਹਦੇ ਬੋਲ ਜਰੂਰ ਹੋ ਜਾਣੀ ਦੋ ਜੀ ਮੈਨੂੰ ਬੜਾ ਪਿਆਰ ਆ ਲੱਗਿਆ ਏਜੰਟਾ ਲਗੀ ਸੀ ਜਿਹੜਾ ਥੋੜਾ ਜੀ ਸਹੀ ਉਹ ਉਹ ਕਿਵੇਂ ਮਾਰੀ ਉਹ ਚ ਠੱਗੀ ਸਾਨੂੰ ਉਹ ਜਰੂਰ ਆ ਜੇ ਤੁਸੀਂ ਜਾਣਗੇ ਮਤਲਬ ਕਿ ਨਹੀਂ ਮੇਰਾ ਭਰਾ ਆ ਛੋਟਾ ਹਾਂਜੀ ਹਾਂਜੀ ਤੇ ਅਸੀਂ ਪਾਜੂ ਹੀ ਰਹਿੰਦੇ ਸੀਗੇ ਠੀਕ ਹੈ ਜੀ ਹੁਣ ਤਾਂ ਅਸੀਂ ਦੱਬੀ ਰਹਨੇ ਆ ਹਾਂਜੀ ਹਾਂਜੀ ਤੇ ਉਹ ਮੇਰੇ ਭਰਾ ਛੋਟੇ ਨਾਲ ਠੱਗੀ ਮਾਰ ਲਈ ਸੀ ਉਸ ਏਜੰਟ ਨੇ ਠੀਕ ਹੈ ਜੀ ਕਹਿੰਦਾ ਮੈਂ ਤੈਨੂੰ ਬਾਹਰ ਲਈ ਦੇ ਇਸਲ ਜਾਊਗਾ ਠੀਕ ਹੈ ਜੀ ਮੈਂ ਮੇਰੇ ਭਰਾ ਨੂੰ ਕਿਹਾ ਵੀ ਤੂੰ ਤੈਨੂੰ ਬਾਹਰ ਲਈ ਦੇ ਸੀ ਕਿਹੜਾ ਲੈ ਕੇ ਜਾਊਗਾ ਹਾਂਜੀ ਹਾਂਜੀ ਹੂੰ ਪੈਸੇ ਨਾ ਗਾਲਾ ਠੀਕ ਹੈ ਜੀ ਉਹਨੇ ਸਾਡੀ ਮੰਨੀ ਨਾ ਤੇ ਪੈਸੇ ਉਹਨੂੰ ਵੀ ਵੀਹੜਾ ਜਾਣਾ ਸੀ ਬਾਹਰ ਹਾਂਜੀ ਹਾਂਜੀ ਤੇ ਬਸ ਉਹ ਉਹ ਏਜੰਟ ਆਇਆ ਜੀ ਅਸੀਂ ਕਹਿੰਦਾ ਨੀਕਰਾਸ ਮਾ ਲਓ ਜੀ ਉੱਥੇ ਨਿਕੜਾਨੀ ਮਿਲਦੀਆਂ ਬਾਹਰ ਲਈ ਮੁਰਲ ਖਤ ਠੀਕ ਹੈ ਜੀ ਐਵੇਂ 15 15 20 ਨਿਕਰਾਂ ਤੋਂ ਮਾਲੀਆਂ ਹਾਂ ਹਾਂ ਜੀ ਤੇ ਉਥੇ ਮਤਲਬ ਕਿ ਕੋਈ ਲੈ ਕੇ ਨਹੀਂ ਗਿਆ ਹਾਂ ਜੀ ਤੇ ਉਹ ਏਜੰਟ ਵਾਲਾ ਕੀ ਸੀਗਾ ਜੀ ਉਹਦੇ ਬੋਲ ਸੀਗੇ ਕਾ ਤੂੰ ਜਿੱਠਾ ਹੂੰ ਜੀ ਹਿੱਸੇ ਹੁੰਦੀ ਵੇਚੇ ਨਹੀਂ ਦੇ ਪਾਉਣੀ ਐ ਕੋਈ ਗੱਡੀ ਕੇ ਲਿਆਉਣੀ ਐ ਤੀ ਨਹੀਂ ਵੇ ਬੜਾ ਹੌਸਲੇ ਦੇ ਵਿੱਚ ਨਾਲ ਹੀ ਰਹਿਣਾ ਪਰ ਕਿ ਤੂੰ ਮੁੰਡਾ ਕੁੰਡਾ ਬਣ ਗਿਆ ਝਾੜੀ ਕਾਲੀ ਕਰਕੇ ਸੋ ਠੀਕ ਹੈ ਜੀ ਉਹ ਕਹਿੰਦਾ ਏਜੰਟ ਨਾਲ ਗੱਲ ਹੋਊਗੀ ਵੀ ਇਸ ਬਾਹਰ ਲਿਜਾਊਗਾ ਨਾਲੇ ਨੋਟ ਕਮਾਊ ਨਾਲੇ ਇਹਨੂੰ ਲਿਆਊਗਾ ਠੀਕ ਹੈ ਜੀ ਸਤੀ ਮਾਸੀ ਦੇ ਮੁੰਡੇ ਨੇ ਪੁੱਨ ਖੱਟ ਲਿਆ ਮੀਰਾ ਨਹੀਂ ਐਵੇਂ ਗੋਲਾ ਧੁੰਦਾ ਕਰਦਾ ਮਰ ਗਿਆ ਜੀਰਾ ਨਹੀਂ ਠੀਕ ਹੈ ਜੀ ਉਹ ਕਹਿੰਦੀ ਨਾ ਮਾਮਾ ਨਾ ਮਾਸੀ ਨਾ ਕੋਈ ਰਿਸ਼ਤੇਦਾਰੀ ਹੈ ਜੱਗਾ ਦੀ ਹੁਣ ਜਿੱਥਾ ਦੁਨੀਆ ਹੋ ਗਈ ਸਾਰੀ ਹੈ ਹਾਂਜੀ ਪੈਸੇ ਖਾਤਰ ਭਾਈ ਭਾਈ ਨੂੰ ਮਾਰ ਮਗਾਉਂਦਾ ਜੀ ਜੀਤੋ ਲੱਗੇ ਤੇ ਜ਼ੁਕਾਸਾ ਹਰ ਕੋਈ ਲਾਉਂਦਾ ਵੇ ਠੀਕ ਹੈ ਜੀ ਤੇ ਉਹ ਜਦੋਂ ਫਿਰ ਆਏ ਠੱਗੀ ਮਰਵਾ ਕੇ ਘਰੇ ਮੁੜੇ ਆਉਂਦੇ ਹਾਂਜੀ ਹਾਂਜੀ فیرو ਆਪਦੀ ਪਰਜਾਈ ਨੂੰ ਕਹਿੰਦਾ ਗੱਲ ਸੀ ਤੀੜੀ ਸੱਚੀ ਭਾਬੀ ਪੱਠਾ ਵਹਿ ਗਿਆ ਨਹੀਂ 15 ਜਾਣਿਆਂ ਤੋਂ ਉਹ 7.50 ਲੱਖ ਲੈ ਗਿਆ ਨਹੀਂ ਠੀਕ ਹੈ ਜੀ ਲੈ ਕੇ ਸਾ ਤੋਂ ਪੈਸੇ ਸਾਨੂੰ ਹੋਟਲ ਛੱਡ ਗਿਆ ਸਾਜੂ ਵਾਲਾ ਠੱਗ ਪਤਾ ਨਹੀਂ ਕਿੱਧਰ ਵੱਜ ਗਿਆ ਕਿੱਧਰ ਵੱਜ ਗਿਆ ਇਹ ਗਾਣਾ ਵੀ ਬਹੁਤ ਮਕਬੂਲ ਹੋਇਆ ਥੋੜਾ ਜੀ ਇੱਕ ਥੋੜਾ ਗੀਤ ਜਿਹੜਾ ਹੋਰ ਨੂੰ ਬਹੁਤ ਜ਼ਿਆਦਾ ਪਿਆਰਾ ਲੱਗਦਾ ਜੀ ਜਿਹੜਾ ਤੁਸੀਂ ਇੱਕ ਬਜ਼ੁਰਗ ਦੀ ਗੱਲ ਕਰੀ ਸੀ ਬੱਸ ਦੇ ਵਿੱਚ ਵੀ ਜਿਵੇਂ ਅੱਜ ਕੱਲ ਕੁੜੀਆਂ ਬਾਦ ਘਟਾ ਲੈਂਦੀਆਂ ਨੇ ਜੀ ਹਾਂਜੀ ਤੇ ਇਹ ਦੌਰ ਹੁਣ ਬਹੁਤ ਜ਼ਿਆਦਾ ਚੱਲ ਰਿਹਾ ਜੀ ਅੱਜ ਦੀ ਘੜੀ ਕੁੜੀਆਂ ਵਾਲ ਘਟਾਉਣ ਲੱਗੀਆਂ ਤੇ ਕੁੜੀਆਂ ਜੀਨਾ ਪਾਉਣ ਲੱਗੀਆਂ ਮੁੰਡੇ ਸਲਵਾਰਾਂ ਪਾਉਣ ਲੱਗੇ ਤੇ ਉਹ ਜਦੋਂ ਬਜ਼ੁਰਗ ਨੂੰ ਔਖਾਂ ਦੇ ਉੱਪਰ ਗੈਣਾ ਜਿਹੜਾ ਥੋੜਾ ਘੱਟ ਦਿਖਦਾ ਸੀ ਚਸ਼ਮੇ ਵਾਲਾ ਬਾਬਾ ਲਵਾਉਣ ਜਾਂਦਾ ਤੇ ਉਹਨੂੰ ਭਲੇਖਾ ਪੈਂਦਾ ਮੁੰਡੇ ਦਾ ਹੰਦੀਆ ਕੁੜੀ ਉਹ ਤੇ ਉਹ ਗੀਤ ਦੀ ਦੋ ਬੋਲ ਹੋ ਜਾਣ ਜੀ ਉਹ ਮੇਰਾ ਸਭ ਤੋਂ ਪਿਆਰਾ ਗੀਤ ਹੈ ਜੀ ਉਹ ਹਾਂਜੀ ਹਾਂ ਉਹ ਤੇ ਭੀੜ ਮੁੰਡਿਆ ਮਤਲਬ ਕਿ ਬਜ਼ੁਰਗ ਕਹਿੰਦਾ ਜੀ ਮਤਲਬ ਕਿ ਬਸ ਇਹਦੇ ਵਿੱਚ ਮੰਨ ਲਓ ਜਿੰਨੇ ਖੜੇ ਹੁੰਦੇ ਆ ਉਹ ਪਲੇਖਾ ਪਾ ਜਾਂਦਾ ਭਾਈ ਮੋਢੇ ਦੇ ਬਾਬਾ ਅਸਥ ਰੱਖ ਲੈਂਦਾ ਪਲੇਖੇ ਨਾਲ ਹਣਾ ਜੀ ਹਾਂਜੀ ਅਸਥ ਰੱਖ ਰੈਂਦਾ ਤੇ ਵੀਰ ਉਹ ਕੁੜੀ ਉਹਦੇ ਨਾਲ ਲੜਦੀ ਆ ਮੇਰੇ ਮੋਢੇ ਤੋਂ ਹੱਥੋਂ ਅੱਬਾ ਚੱਕ ਵੀ ਉਹ ਕਹਿੰਦਾ ਭੀੜ ਮੁੰਡਿਆ ਬਾਹਲੀ ਵਿੱਚ ਤੇ ਵਸਦੇ ਕਹਿੰਦੀ ਮਰ ਜਾਣਿਆ ਵੀ ਲੋਕ ਵੇਖ ਹੱਸਦੀ ਕਹਿੰਦਾ ਆਉਂਦਾ ਕੀਤੇ ਨਹੀਂ ਬੜੇਪਾ ਮੈਨੂੰ ਦੱਸ ਦੇ ਮੇਰੇ ਨੀੜੇ ਦੀ ਨਾ ਹੋਪਰੀ ਹੋ ਗਈ ਦੁਖ ਲੋਕ ਤੱਕਾ ਦੇ ਰਸ ਨੂੰ ਰਹਿਣਾ ਨਹੀਂ ਜਿਹਾਉਂਦਾ ਮੁੰਡਿਆ ਬੁਢਾ ਗਿਆ ਕਿਸੇ ਨੂੰ ਚੱਲ ਕਿਉਂ ਨਹੀਂ ਆਉਂਦਾ ਇਹ ਬੋਲ ਸੀ ਇਹ ਉਹਦੇ ਤੇ ਹਾਂ ਤੇ ਐਂਡ ਤੇ ਆ ਕੇ ਮਤਲਬ ਕਿ ਜਦੋਂ ਬੋਲ ਖੁੱਲਦੀ ਹੈ ਜੀ ਹਾਂ ਬੋਲ ਖੁੱਲਦੀ ਹੈ ਹਾਂ ਜੀ ਲਾਸਟ ਤੇ ਹਾਂ ਜੀ ਵੀ ਐਂਡ ਤੇ ਆ ਕੇ ਮਤਲਬ ਕਿ ਪਤਾ ਲੱਗਦਾ ਹੈ ਠੀਕ ਉਹ ਮਤਲਬ ਕਿ ਇੰਨੇ ਬਾਬਾ ਕਹਿੰਦਾ ਕਾ ਤੂੰ ਮਿਸ ਗੁੱਸੇ ਹੁੰਦਾ ਮਿੱਠੇ ਆ ਮਖਾਨਿਆਂ ਉਹ ਕਹਿੰਦੀ ਮੈਂ ਤਾਂ ਕੁਣੀ ਆਵੇ ਬਾਬਾ ਮਰ ਜਾਣਿਆ ਹਾਂਜੀ ਉਹ ਕਹਿੰਦਾ ਵਾਲ ਕੱਟੀ ਵੇਖ ਮੁੰਡਾ ਮੈਂ ਪਛਾਣਿਆ ਕਹਿੰਦੀ ਅਗਲਾ ਹੁਣ ਅਗਲਾ ਜਵਾਨਾ ਨਹੀਂ ਸਿਆਣਿਆ ਇੱਕ ਉਹ ਕਹਿੰਦਾ ਇੱਕ ਨਗਾ ਮੇਰੀ ਘਟ ਦੂਜਾ ਅਨਪੜ ਜੱਟ ਮਾਫੀ ਮੰਗਦਾ ਮੈਂ ਸਿਰ ਨੀਮਾ ਕਰਕੇ ਬੱਸ ਜਿੱਤੇ ਲੋਕ ਆਸ ਦੀ ਖੜਾ ਮੱਛੜਾ ਮੋਢੇ ਤੇ ਤਰਛੜਾ ਮੋਢੇ ਧਰ ਕੇ ਤੇ ਕੁਝ ਐਸਾ ਕੋਈ ਜਿਹੜਾ ਤੁਹਾਡਾ ਬਾਕਿਆ ਤੁਹਾਡਾ ਹੋਊ ਜਿਹੜਾ ਜ਼ਿੰਦਗੀ ਦੇ ਨਾਲ ਸਾਂਝਾ ਜੀ ਜਿਵੇਂ ਤੁਸੀਂ ਮੇਜਰ ਆਸਾਨੀ ਦੇ ਨਾਲ ਥੋੜੀ ਥੋੜੀ ਸੰਗਤਗੀ ਬਹੁਤ ਜ਼ਿਆਦਾ ਰਹੀ ਹੈ ਜੀ ਉਹ ਹਾਂਜੀ ਕਈ ਵਾਰ ਕੋਈ ਐਸਾ ਦਾ ਮਤਲਬ ਕੋਈ ਹਾਸਾ ਹੋਇਆ ਹੋਵੇ ਤੁਹਾਡਾ ਜਿਹੜਾ ਮਤਲਬ ਕੋਈ ਹਾਸੇ ਟੱਠੇ ਵਾਲਾ ਹੋਵੇ ਹਾਂਜੀ ਕੋਈ ਜਿਹੜਾ ਦਿਲ ਦੇ ਥੋੜੀ ਕਰੀਬ ਹੋਵੇ ਕੋਈ ਆਉਣਾ ਜਾਣਾ ਤੁਹਾਡਾ ਇਸ ਤਰ੍ਹਾਂ ਦਾ ਕੋਈ ਲੱਗਿਆ ਕੋਈ ਲੁਧਿਆਣੇ ਨੂੰ ਕੋਈ ਚੰਡੀਗੜ੍ਹ ਦਾ ਕੋਈ ਗੇੜਾ ਐਸਾ ਤੇੜੀ ਕੋਈ ਥੋੜੇ ਯਾਦਗਾਰੀ ਪਲ ਹੋਣ ਜਿਹੜੇ ਇਹੋ ਜਰੂਰ ਸਾਂਝੇ ਕਰੋ ਸਾਡੇ ਨਾਲ ਉਹਨਾਂ ਨਾਲ ਜਾਂਦੇ ਆਉਂਦੇ ਰਹਿੰਦੇ ਸੀ ਪ੍ਰੋਗਰਾਮ ਆਦੇਗੀ ਯਾਰ ਤੁਸੀਂ ਹਾਂਜੀ ਹਾਂਜੀ ਉਹ ਬਸ ਉਹਨਾਂ ਦੀ ਉਮਰੀ ਬਸ ਐਡੀ ਘਲੀ ਸੀ ਬਹੁਤ ਸਾਨੂੰ ਸਾਨੂੰ ਸਾਰੇ ਗੀਤਕਾਰਾਂ ਨੂੰ ਤੇ ਬਾਕੀ ਉਹ ਪਰਿਵਾਰ ਨੂੰ ਜਵਾਕ ਕਿਉਂਕਿ ਉਹ ਜਵਾਕ ਛੋਟੇ ਛੋਟੇ ਸੀ ਹਾਂਜੀ ਹਾਂਜੀ ਤੇ ਸਾਰਿਆਂ ਨੂੰ ਯਾਨੀ ਮਤਲਬ ਕਿ ਉਹਨਾਂ ਬਹੁਤ ਆ ਉਹਦੇ ਦੁਰ ਜਾਣ ਨਾਲ ਠੀਕ ਹੈ ਜੀ ਸਭ ਨੂੰ ਸਭ ਨੂੰ ਘਾਟਾ ਪਿਆ ਉਦੋਂ ਜਿਵੇਂ ਇੱਕ ਕਾਰ ਨਹੀਂ ਬਣਾਲੀ ਕਸਟਮਰ ਦੀ ਬੜੀ ਜਿਹੜੀ ਟੇਪ ਹਟ ਹੋਈ ਸੀਗੀ ਜੀ ਕੋਈ ਉਹਦੇ ਬਿਛੇ ਦੇ ਵਿੱਚ ਕੋਈ ਗੱਲ ਹੋਵੇ ਜੀ ਤੁਹਾਡੀ ਕੋਈ ਪੜਾ ਜਾਂਦੇ ਕਿਤੇ ਕਿਸੇ ਦਾ ਇਸ ਤਰ੍ਹਾਂ ਦੇ ਕੋਈ ਨਾ ਉਹਦੇ ਬਿਛੇ ਤੇ ਨਹੀਂ ਉਹਦੇ ਰਿਸ਼ੇ ਵੇਲੇ ਤਾਂ ਮੈਂ ਜਾਂਦਾ ਹੀ ਨਹੀਂ ਸੀ ਹੁੰਦਾ ਉਹਦੇ ਕੋਲੇ ਠੀਕ ਹੈ ਜੀ ਤੇ ਉਦੋਂ ਬਾਅਦ ਬਾਅਦ ਹੀ ਜਾਣ ਲੱਗਾ ਅੱਛਾ ਉਦੋਂ ਬਾਅਦ ਤੁਸੀਂ ਜਾਣ ਲੱਗੇ ਜੀ ਜਦੋਂ ਕਾਰ ਨਹੀਂ ਬਣਾਲੀ ਦਾ ਮਤਲਬ ਜਿਹੜਾ ਟੇਪ ਦਾ ਤੌਰ ਰਿਹਾ ਜੀ ਠੀਕ ਹੈ ਉਹ ਕੋਈ ਨਹੀਂ ਸੀ ਮੈਂ ਇਹਦੇ ਕੋਲ ਜਾਂਦਾ ਠੀਕ ਹੈ ਜੀ ਤੇ ਕੋਈ ਸਾਡੇ ਦਰਸ਼ਕ ਜਿਹੜੇ ਸਾਨੂੰ ਦੇਖ ਰਹੇ ਨੇ ਜੀ ਕੋਈ ਉਹਨਾਂ ਕੁਝ ਚੰਗਾ ਲਿਖਣ ਬਾਰੇ ਜਾਂ ਕੁਝ ਇਦਾਂ ਦੀ ਕੋਈ ਸ਼ੇਹ ਦੇਣ ਵਾਲੇ ਕੋਈ ਇਤਨਾ ਕੁਦੋ ਲਾਉਂਦੇ ਹਾਂ ਬਾਰੇ ਤਾਂ ਮੈਂ ਇਹ ਕਹਿ ਸਕਦਾ ਹਾਂ ਵੀ ਚੰਗਾ ਲਿਖੋ ਮਾੜੇ ਬੋਲ ਨਾ ਲਿਖੋ ਕਦੇ ਵਸ ਦੀ ਗੀਤ ਦੇ ਕਿਉਂਕਿ ਜੀ ਸੁਣੇ ਚ ਕਲਾ ਹੈ ਹਾਂਜੀ ਹਾਂਜੀ ਚੰਗੇ ਨਾਲ ਕਲਾ ਦਿਖਾਓ ਬਿਲਕੁਲ ਬਿਲਕੁਲ ਚੰਗਾ ਬੋਲ ਕੇ ਠੀਕ ਹੈ ਜੀ ਜੇ ਤੁਹਾਡੀ ਜਵਾਨ ਚ ਚੰਗਾ ਬੋਲ ਹੀ ਨਹੀਂ ਹਾਂਜੀ ਫਿਰ ਉਹਦਾ ਕੀ ਫਾਇਦਾ ਹੈ ਬਿਲਕੁਲ ਬਿਲਕੁਲ ਜੀ ਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੁਸੀਂ ਆਪਣਾ ਕੀਮਤੀ ਬਖਸ਼ ਜਿਹੜਾ ਸਾਨੂੰ ਦਿੱਤਾ ਜੀ ਸਾਡੇ ਚੈਨਲ ਦੇ ਜ਼ਰੀਏ ਤੇ ਦੋਸਤੋ ਮੈਂ ਥੋੜਾ ਆਪਣਾ ਰੈਗਮੋ ਤੁਹਾਨੂੰ ਅਗਲੀ ਵਾਰ ਇੱਕ ਨਵੀਂ ਸਖਸੀਅਤ ਦੇ ਨਾਲ ਮਿਲਣ ਦਾ ਹੋਰ ਮੌਕਾ ਦਊਗਾ ਤੇ ਮਿਲਦੇ ਹਾਂ ਅਗਲੀ ਵਾਰ ਆਪਾਂ ਥੈਂਕ ਯੂ ਸ਼ੁਕਰੀਆ ਮਿਹਰਬਾਨੀ